ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਭੁੱਲਰ ਅੱਜ ਸ਼੍ਰੀ ਹਰਮੰਦਰ ਸਾਹਿਬ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਪਹੁੰਚ ਰਹੇ ਨੇ। ਵਾਹਿਗੁਰੂ ਦਾ ਓਟ ਆਸਰਾ ਲੈ ਕੇ ਚੋਣ ਪ੍ਰਚਾਰ ਸ਼ੁਰੂ ਕਰਨਗੇ। ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਉਹ ਇੱਥੇ ਪਹੁੰਚ ਕੇ ਲੰਗਰ ਸੇਵਾ ਵੀ ਕਰਨਗੇ ਅਤੇ ਜੋੜਿਆਂ ਦੀ ਸੇਵਾ ਵੀ ਕਰਨਗੇ। ਲਾਲਜੀਤ ਭੁੱਲਰ ਆਪਣੇ ਸਮਰਥਕਾਂ ਦੇ ਨਾਲ ਸ਼੍ਰੀ ਹਰਮੰਦਰ ਸਾਹਿਬ ਪਹੁੰਚ ਰਹੇ ਨੇ ਔਰ ਇੱਥੇ ਉਹ ਸੇਵਾ ਵੀ ਕਰਨਗੇ।
ਅੱਜ ਮੈਂ ਇੱਥੇ ਅਕਾਲ ਤਖਤ ਸਾਹਿਬ, ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ, ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ, ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ, ਹਨੇਰੇ ਤੱਕ ਇੱਥੇ ਸੇਵਾ ਕਰਾਂਗੇ। ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੇ ਦੌਰਾਨ ਇੱਕ ਸਟੇਜ ਦੇ ਉੱਤੋਂ ਰਾਮਗੜੀਆ ਭਾਈਚਾਰਾ, ਸਵਰਨਕਾਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਸੀ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮਗੜੀਆ ਭਾਈਚਾਰੇ, ਸਵਰਨਕਾਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ। ਤਾਂ ਮੈਂ ਵਾਹਿਗੁਰੂ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸੁਮੱਤ ਬਖਸ਼ਣ, ਅੱਗੇ ਤੋਂ ਕਿਸੇ ਵੀ ਭਾਈਚਾਰੇ ਸੰਬੰਧੀ, ਸਾਰੇ ਭਾਈਚਾਰੇ SC, BC, general, ਕੋਈ ਵੀ ਕੈਟਾਗਰੀ ਆ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸੁਮੱਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ। ਤਾਂ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ, ਸਮੂਹ ਸਵਰਨਕਾਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ, ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾ ਅਗਾਂਹ ਮੌਕਾ ਦੇਣਗੇ।
ਕਿਸੇ ਭਾਈਚਾਰੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਜੀ? ਚਾਹੇ ਰਾਮਗੜੀਆ ਭਾਈਚਾਰੇ ਜਾਂ ਸਵਰਨਕਾਰ ਭਾਈਚਾਰੇ ਨਾਲ ਕਿਸੇ ਨਾਲ ਗੱਲਬਾਤ ਹੋਈ ਇਸ ਮੁੱਦੇ ਤੇ?
ਬਿਲਕੁਲ, ਜਿਹੜੇ ਰਾਮਗੜੀਆ ਸਭਾ ਦੇ ਪੰਜਾਬ ਪ੍ਰਧਾਨ ਆ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ। ਸਵਰਨਕਾਰ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਵਰਮਾ ਜੀ, ਉਹਨਾਂ ਨਾਲ ਵੀ ਗੱਲ ਹੋਈ ਆ। ਤੇ ਮੈਂ ਫੇਰ ਇੱਕ ਵਾਰ ਸਾਰੇ ਭਾਈਚਾਰੇ ਨੂੰ ਇਹ ਗੱਲ ਕਰਦਾ ਕਿ ਜਿਹੜੀ ਇਹ ਭੁੱਲ ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਹੋਈ ਆ, ਮੇਰਾ ਮਕਸਦ ਨਹੀਂ ਸੀ ਕਿਸੇ ਵੀ ਭਾਈਚਾਰੇ ਨੂੰ ਸਟੇਜ ਤੋਂ ਕੁਝ ਕਹਿਣਾ, ਤੇ ਜੇ ਕੋਈ ਗੱਲ ਹੋਈ ਆ ਤੇ ਮੈਂ ਖਿਮਾ ਮੰਗਦਾ।
ਤੇ ਕਿਸੇ ਸਥਾਨ ਤੇ ਜਾ ਰਹੇ ਜੀ ਆਪਾਂ ਉਹਨਾਂ ਦੇ ਰਾਮਗੜੀਆ ਜਾਂ ਸਵਰਨਕਾਰ ਭਾਈਚਾਰੇ ਦੇ ਕਿਸੇ ਸਥਾਨ ਦੇ ਉੱਤੇ?
ਬਿਲਕੁਲ ਬਿਲਕੁਲ ਜੀ, ਪਹਿਲਾਂ ਤੇ ਮੈਂ ਪੱਟੀ ਸਾਡੇ ਸਵਰਨਕਾਰ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਹੈ ਸ਼ਹੀਦ ਭਾਈ ਪ੍ਰਤਾਪ ਸਿੰਘ ਜੀ ਦਾ, ਉੱਥੇ ਵੀ ਨਤਮਸਤਕ ਹੋ ਕੇ ਆਏ ਆ। ਤੇ ਅੱਜ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਬੁੰਗਾ ਇੱਥੇ ਅਕਾਲ ਤਖਤ ਸਾਹਿਬ ਤੇ, ਉੱਥੇ ਵੀ ਨਤਮਸਤਕ ਹੋਵਾਂਗੇ। ਤੇ ਓਟ ਆਸਰਾ ਲੈ ਕੇ ਰਾਮਗੜੀਆ ਬੁੰਗਾ ਜੀ ਦਾ, ਬਾਬਾ ਜੱਸਾ ਸਿੰਘ ਜੀ ਰਾਮਗੜੀਆ ਮਹਾਰਾਜਾ, ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਪਾਤਸ਼ਾਹ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ, ਉੱਥੋਂ ਓਟ ਆਸਰਾ ਲੈ ਕੇ ਤੇ ਮਹਾਰਾਜ ਕਿਰਪਾ ਕਰੇ ਗਾਂਹ ਇਹੋ ਜਿਹੀ ਕੋਈ ਵੀ ਭੁੱਲ ਨਾ ਹੋਵੇ।
ਜੀ, ਅੱਜ ਆਪਾਂ ਦਰਗਾਹ ਨਤਮਸਤਕ ਹੋਣ ਘੁੰਮਣ ਆਏ ਸਾਂ, ਉੱਥੇ ਇੱਕ ਨੌਜਵਾਨ ਨੇ ਨਸ਼ਿਆਂ ਦੇ ਲੈ ਕੇ ਮੁੱਦੇ ਨੂੰ ਲੈ ਕੇ ਆਪਾਂ ਅਪੀਲ ਕੀਤੀ ਹੈ ਕਿ ਉਹ ਵਿਰੋਧ ਸਮਝ ਲਓ, ਅਪੀਲ ਸਮਝ ਲਓ ਦੀ ਕਿ punjab ਚੋਂ ਨਸ਼ੇ ਖਤਮ ਕਰ ਲਓ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab ਜੀ ਦੀ ਮੇਨ ਪਾਲਿਸੀ ਇਹ ਹੈ ਕਿ ਜਿਹੜਾ ਇਹ ਜ਼ਹਿਰ ਆ, ਨਸ਼ਿਆਂ ਰੂਪੀ ਛੇਵਾਂ ਦਰਿਆ ਆ, ਉਹਨੂੰ ਖਤਮ ਕੀਤਾ ਜਾਵੇ। ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈਦ ਆ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਸਾਡੇ ਵੱਲੋਂ ਵੀ। ਤੇ ਮੈਂ ਇਹ ਵੀ ਬੇਨਤੀ ਕਰੂੰਗਾ, ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇਣ ਜਾਂਦੇ ਆ ਜਾਂ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇਪ ਫੜੀ ਜਾਂਦੀ ਆ, ਪਤਾ ਤੇ ਸਾਰਿਆਂ ਨੂੰ ਹੁੰਦਾ ਵੀ ਇਹ ਬੰਦਾ ਕੀ ਕੰਮ ਕਰਦਾ, ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ। ਕਿਸੇ ਜ਼ਮਾਨਤੀਏ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ, ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ। ਇਹਨਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ, ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿਣ ਦਿੱਤਾ ਜਾਊ, ਫੇਰ ਇਹ ਜ਼ਹਿਰ ਬੰਦ ਹੋਣਾ। ਸਰਕਾਰ ਸਿੰਸੀਅਰ ਆ, ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ 2, 4, 5 ਮਹੀਨਿਆਂ 'ਚ ਬੰਦੇ ਦੀਆਂ ਜ਼ਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ। ਇਹ ਲੋਕ ਵੀ ਸਾਥ ਦੇਣ ਤੇ ਜ਼ਹਿਰ ਫੇਰ ਬੰਦ ਹੋ ਸਕਦਾ।
ਬਾਹਰ ਬਾਰਡਰ ਏਰੀਆ ਬਹੁਤ ਪੈਂਦਾ punjab ਨੂੰ।
ਦੇਖੋ, ਜਿਹੜੀ ਬਾਰਡਰ ਬੈਲਟ ਆ ਉਹਦੇ ਤੇ BSF, CRP, army ਦੇ ਜਿਹੜੇ ਜਵਾਨ ਤੈਨਾਤ ਹੁੰਦੇ ਆ। ਇਹ ਤੇ ਸੈਂਟਰ ਗੌਰਮੈਂਟ ਚਾਹਵੇ ਤੇ 2, 4, 5 ਦਿਨਾਂ ਦੇ ਵਿੱਚ ਹੀ ਇਹ ਜ਼ਹਿਰ ਬੰਦ ਹੋ ਸਕਦਾ। ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ, ਪਰਚੇ ਵੀ ਹੁੰਦੇ ਆ। ਕੱਲ੍ਹ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8, 8.5 ਕਿਲੋ ਹੈਰੋਇਨ ਦੇ ਨਾਲ ਬੰਦੇ ਫੜੇ ਆ 5-6। ਤੇ ਰੋਜ਼ ਹੀ ਰੋਜ਼ਾਨਾ ਹੀ ਇਸ ਤਰ੍ਹਾਂ ਖੇਪਾਂ ਇਹ ਬਾਰਡਰ ਤੋਂ ਜੇ BSF, CRP, army ਜੇ ਚਾਹਵੇ ਤੇ ਸੈਂਟਰ ਸਰਕਾਰ ਚਾਹਵੇ, ਇਹ ਸਾਰਾ ਜ਼ਹਿਰ ਬੰਦ ਹੋ ਸਕਦਾ।
ਪਰ ਆਮ ਆਦਮੀ ਪਾਰਟੀ ਨੇ ਵੀ congress ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰ ਦਾਂਗੇ punjab.
ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ
ਖਡੂਰ ਸਾਹਿਬ ਨੂੰ ਕਿੰਨੀ ਕੁ ਚੁਣੌਤੀ ਨਾਲ ਵੇਖਦੇ ਹੋ ਜੀ?
ਬਿਲਕੁਲ, ਜਿਹੜਾ ਜ਼ਹਿਰ ਆ, ਇਹ ਨਸ਼ਾ ਆ, ਇਹਨੂੰ ਖਤਮ ਕਰਾਂਗੇ। ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਇਹ ਜ਼ਹਿਰ ਨੂੰ, ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ।
ਮੰਤਰੀ ਜੀ, ਲੋਕ ਸਭਾ ਚੋਣ ਖਡੂਰ ਸਾਹਿਬ ਹਲਕੇ ਨੂੰ ਕਿੱਡੀ ਕੁ ਵੱਡੀ ਚੁਣੌਤੀ ਵਾਂਗੂ ਵੇਖਦੇ ਹੋ?
ਦੇਖੋ, ਅੱਜ ਮੈਂ ਗੁਰੂ ਮਹਾਰਾਜ ਦੇ ਇੱਥੇ ਹਾਜ਼ਰੀ ਲਵਾਉਣ ਆਇਆ। ਆਪਾਂ ਸਿਆਸਤ ਦੀ ਅੱਗੇ ਵੀ ਦੋ ਚਾਰ ਗੱਲਾਂ ਹੋ ਗਈਆਂ, ਸਿਆਸਤ ਦੀ ਗੱਲ ਨਾ ਕਰੀਏ। ਇਹ ਆਪਾਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਉਹਦੇ ਬਾਅਦ ਜਦੋਂ ਮੈਂ ਬਾਹਰ ਆ ਜਾਊਂਗਾ ਗੁਰੂ ਸਾਹਿਬ ਦੇ ਦਰਬਾਰ ਤੋਂ।
ਅੱਛਾ, ਇੱਕ ਗੱਲ ਹੋਰ, ਸਿਰਫ ਅਕਾਲੀ ਦਲ ਨੇ ਅੱਜ ਤੱਕ
ਨਹੀਂ, ਨੌਜਵਾਨ ਨੇ ਜਿਹੜੀ ਗੱਲ ਕੀਤੀ, ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ। ਇਹ ਗੱਲਾਂ ਜੈਨੂਅਨ ਨੇ, ਅਸੀਂ ਆਪ ਚਾਹੁੰਦੇ ਹਾਂ ਇਹ ਜ਼ਹਿਰ ਬੰਦ ਹੋਵੇ। ਦੇਖੋ, ਇਹ
ਸਰਕਾਰ ਤੇ ਕਿਹਾ ਕਿ ਜੀ punjab 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਹਜੇ ਵੀ 2 ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਵਰਗੇ ਨੇ।
ਬਿਲਕੁਲ, ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ। ਇਹ ਤੇ ਸਾਡੀ ਵੀ ਸੋਚ ਇਹੋ ਆ ਵੀ ਇਹ ਜ਼ਹਿਰ ਬੰਦ ਹੋਵੇ। ਜਿਹੜੇ ਜ਼ਹਿਰ ਨਾਲ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ, ਤੇ ਉਹ ਜ਼ਹਿਰ ਬੰਦ ਹੋਣਾ ਚਾਹੀਦਾ। ਵੇਖੋ, ਇਹ ਜੰਗਲ ਦੀ ਅੱਗ ਆ, ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਹ ਪਏ ਉਹ ਹੀ ਪਏ ਆ। ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਜ਼ਹਿਰ ਜਿਹੜਾ ਵਾ ਪਹਿਲਾਂ ਇਲਾਕੇ ਦੇ ਵਿੱਚ ਆਇਆ, ਗਲੀ ਮੁਹੱਲੇ 'ਚ ਆਇਆ, ਆਂਢ ਗੁਆਂਢ ਆਇਆ, ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਇਹ ਅੱਗ ਵੜ ਜਾਣੀ। ਇਹ ਜ਼ਹਿਰ ਬੰਦ ਹੋਣਾ ਚਾਹੀਦਾ। ਸਾਡੀ ਸਰਕਾਰ ਦਾ ਸਾਡਾ ਆਪ ਇਹ ਮੇਨ ਏਜੰਡਾ, ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ, ਡੀਐਸਪੀ, ਐਸਐਚਓ, ਐਸਐਸਪੀ, ਸਾਰਿਆਂ ਨੂੰ ਸਾਡੇ ਵੱਲੋਂ ਵੀ ਤਾਕੀਦ ਆ ਵੀ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੇ ਤੇ ਠੋਕ ਕੇ ਕਾਰਵਾਈ ਕਰੋ, ਤੇ ਜੇ ਕੋਈ ਸਾਡਾ ਆਗੂ ਉਹਦੇ ਪਿੱਛੇ ਫੋਨ ਕਰਦਾ, ਸਾਡੇ ਆਗੂ ਤੇ ਵੀ ਠੋਕ ਕੇ ਪਰਚਾ ਕਰੋ।
ਜਾਂ ਇਹਨਾਂ ਨੂੰ ਜ਼ਿੰਮੇਵਾਰ ਨਹੀਂ ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ, ਪੁਲਿਸ ਅਫਸਰਾਂ ਦੇ ਇਲਾਕੇ ਦੇ ਵਿੱਚ ਥਾਣੇ ਦੇ ਆਪਾਂ ਲਾਉਂਦੇ ਹਾਂ, ਜ਼ਿੰਮੇਵਾਰੀ ਹੁੰਦੀ ਹੈ ਸਾਰੇ ਚਾਹੀਦੀ।
ਵੇਖੋ ਮੈਂ ਇਹ ਗੱਲ ਦੱਸਾਂ, ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ। ਕੋਈ 1-2% ਜਿਹੜੇ ਮਾੜੇ ਅਫਸਰ ਹੁੰਦੇ ਆ, ਉਹਨਾਂ ਕਰਕੇ ਚੰਗੇ ਅਫਸਰਾਂ ਲਈ ਵੀ ਉਂਗਲ ਉੱਠਣ ਲੱਗ ਪੈਂਦੀ ਆ, ਨਿਗਾਹ ਜਿਹੜੀ ਆ ਉਹ ਟੇਢੀ ਨਾਲ ਵੇਖਣ ਲੱਗ ਪੈਂਦੇ ਲੋਕ। ਜਿਹੜੇ ਕੋਈ 1-2% ਮਾੜੇ ਅਫਸਰ ਆ, ਇਹ ਤੇ ਉਹਨਾਂ ਨੂੰ ਸੋਚ ਸਮਝ ਚਾਹੀਦੀ ਵੀ ਅਸੀਂ ਠੀਕ ਸਿਸਟਮ ਚਲਾਈਏ।
ਆਮ ਆਦਮੀ ਪਾਰਟੀ ਦੇ ਖਡੂਰ ਸਾਹਿਬ ਤੋਂ ਲੋਕ ਸਭਾ ਤੋਂ ਉਮੀਦਵਾਰ ਲਾਲਜੀ ਭੁੱਲਰ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਨੇ ਔਰ ਉਹ ਆਪਣੇ ਸਮਰਥਕਾਂ ਦੇ ਨਾਲ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਆਪਣੇ ਚੋਣ ਮੁਹਿੰਮ ਨੂੰ ਦੀ ਸ਼ੁਰੂਆਤ ਕਰਨਗੇ। ਉਹਨਾਂ ਵੱਲੋਂ ਅੱਜ ਲੰਗਰ ਸੇਵਾ 'ਚ ਵੀ ਸੇਵਾ ਨਿਭਾਈ ਗਈ ਹੈ, ਉਸ ਦੇ ਨਾਲ ਜੋੜਿਆਂ ਦੀ ਸੇਵਾ ਵੀ ਉਹਨਾਂ ਵੱਲੋਂ ਨਿਭਾਈ ਗਈ ਹੈ ਤੇ ਵਾਹਿਗੁਰੂ ਦਾ ਓਟ ਆਸਰਾ ਲਿਆ ਹੈ ਤੇ ਯਕੀਨਨ ਸਰਕਾਰ ਦੇ 2 ਸਾਲਾਂ ਦੇ ਕਾਰਜ ਨੂੰ ਲੈ ਕੇ ਜਨ ਜਨ ਤੱਕ ਜਾਣਗੇ ਔਰ ਲੋਕ ਸਭਾ ਸੀਟ ਖਡੂਰ ਸਾਹਿਬ ਤੋਂ ਜਿੱਤ ਹਾਸਲ ਕਰਨਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।